ਪਤੀ ਦੇ ਜੇਲ੍ਹ ਜਾਣ ਤੋਂ ਬਾਅਦ ਪਤਨੀ ਨੇ ਘਰ ਚਲਾਉਣ ਅਤੇ ਆਪਣੀ ਡਿਲੀਵਰੀ ਲਈ ਪੈਸੇ ਇਕੱਠੇ ਕਰਨ ਲਈ ਨਸ਼ੇ ਦੇ ਧੰਦੇ ਦੇ ਵਿੱਚ ਕਦਮ ਰੱਖਿਆ, ਤਾਂ ਖੰਨਾ ਪੁਲਿਸ ਨੇ ਕਾਰਵਾਈ ਕਰਦਿਆਂ ਸੱਤ ਮਹੀਨੇ ਦੀ ਗਰਭਵਤੀ ਮਹਿਲਾ ਨੂੰ ਉਸਦੇ ਸਾਥੀ ਦੇ ਨਾਲ ਪੰਦਰਾਂ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕਰ ਲਿਆ ਤੇ ਦੋਵਾਂ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਪੁਲਿਸ ਨੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਮਹਿਲਾ ਦਾ ਪਤੀ ਪਹਿਲਾਂ ਹੀ ਜੇਲ੍ਹ ਦੇ ਵਿੱਚ ਹੈ, ਜਿਸ ਦੇ ਚੱਲਦੇ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਘਰ ਨੂੰ ਚਲਾਉਣ ਦੇ ਵਾਸਤੇ ਹੀ ਅਤੇ ਆਪਣੀ ਡਿਲੀਵਰੀ ਦੇ ਵਾਸਤੇ ਉਸ ਦੇ ਵੱਲੋਂ ਇਸ ਧੰਦੇ ਨੂੰ ਅਪਣਾਇਆ ਗਿਆ। ਹਾਲਾਂਕਿ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਧ ਲੋਕਾਂ ਦੇ ਵੱਲੋਂ ਨਸ਼ਾ ਵੇਚ ਕੇ ਆਪਣੇ ਘਰ ਚਲਾਏ ਜਾ ਰਹੇ ਨੇ। ਪਤੀ ਦੇ ਗ੍ਰਿਫਤਾਰ ਹੋਣ ਤੋਂ ਬਾਅਦ ਇਸ ਮਹਿਲਾ ਨੇ ਚਿੱਟਾ ਸਪਲਾਈ ਕਰਨਾ ਸ਼ੁਰੂ ਕਰ ਦਿੱਤਾ ਹੈ। ਪੁਲਿਸ ਨੇ ਦੱਸਿਆ ਕਿ ਮਹਿਲਾ ਸਣੇ ਦੇ ਸਾਥੀ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਏਐਸਆਈ ਪ੍ਰਗਟ ਸਿੰਘ ਦਾ ਨਾਕਾ ਲੱਗਿਆ ਹੋਇਆ ਸੀਗਾ ਜਾਂ ਮੇਨ ਰੋਡ ਦੇ ਉੱਪਰ ਹੀ, ਤੇ ਇਹਨਾਂ ਨੇ ਦੇਖਿਆ ਵੀ ਇੱਕ ਮੋਟਰਸਾਈਕਲ ਸਵਾਰ ਮੋਨਾ ਵਿਅਕਤੀ, ਜਿਹਦੇ ਪਿੱਛੇ ਇੱਕ ਲੇਡੀ ਬੈਠੀ ਹੋਈ ਹੈ, ਇਹ ਆ ਰਹੇ ਸੀਗੇ। ਤੇ ਜਦੋਂ ਨਾਕਾ ਦੇਖ ਕੇ ਨੇ ਮੋਨੇ ਵਿਅਕਤੀ ਨੇ, ਜਿਹਦਾ ਨਾਂ ਸਾਨੂੰ ਬਾਅਦ ਚ ਪਤਾ ਲੱਗਿਆ ਵੀ ਸੁਖਮੰਦਰ ਸਿੰਘ ਏਲੀਅਸ ਸੁੱਖਾ ਹੈ, ਤੇ ਜਿਹੜੀ ਉਹਦੇ ਨਾਲ ਲੇਡੀ ਸੀ ਉਹਦਾ ਨਾਮ ਮਾਹੀ ਮਾਹੀ ਰਾਜਪੂਤ ਹੈ ਤੇ ਉਹਦੇ ਹਸਬੈਂਡ ਦਾ ਨਾਮ ਅਰਸ਼ਦੀਪ ਹੈ, ਜਿਹੜੀ ਸੁਲਤਾਨਵਿੰਡ ਜ਼ਿਲ੍ਹਾ amritsar ਸਾਹਿਬ ਦੇ ਰਹਿਣ ਵਾਲੇ ਹੈ। ਇਹਨੇ ਇੱਕ ਲ- ਆਪਦੇ ਲੋਅਰ ਦੀ ਜੇਬ ਚੋਂ ਲਿਫਾਫੀ ਕੱਢ ਕੇ ਛੋਟੀ ਜਿਹੀ ਉਹ ਪਿੱਛੇ ਬੈਠੀ ਲੇਡੀ ਨੂੰ ਫੜਾਤੀ ਤੇ ਉਹਨੇ ਸੁੱਟ ਦਿੱਤੀ। ਜਦੋਂ ਇਹਨਾਂ ਨੂੰ ਸ਼ੱਕ ਦੇ ਬਿਨਾਂ ਤੇ ਕਾਬੂ ਕਰਕੇ ਤੇ ਪੁੱਛਗਿੱਛ ਕੀਤੀ ਗਈ ਤੇ ਉਹ ਜਿਹੜੀ ਲਿਫਾਫੀ ਸੀ ਉਹਦੇ 'ਚ ਦੇਖਿਆ ਗਿਆ ਤਾਂ ਉਹਦਾ ਜਿਹੜਾ ਉਹਦੇ 'ਚ ਸਮਾਨ ਸੀ ਉਹਦਾ ਵਜ਼ਨ ਕੀਤਾ ਗਿਆ ਤਾਂ ਪੰਦਰਾਂ ਗ੍ਰਾਮ ਨਿਕਲਿਆ, ਜਿਹਨੂੰ ਬਾਅਦ 'ਚ ਅਸੀਂ ਜਿਹੜੀ ਸਾਡੀ ਐਨਡੀਪੀਐਸ ਕਿੱਟ ਹੁੰਦੀ ਹੈ, ਡਰੱਗ ਡਿਟੈਕਸ਼ਨ ਟੈਸਟ, ਉਹਦੇ 'ਚ ਚੈੱਕ ਕੀਤਾ ਗਿਆ ਤਾਂ ਉਹ ਹੀਰੋਇਨ ਸੀ। ਇਹਨਾਂ ਦੋਨਾਂ ਦੇ ਉੱਤੇ F I R number ਅਠਾਨਵੇਂ under section ਇੱਕੀ ਇਕਾਹਠ ਪਚਾਸੀ ਪੀ ਐਸ ਸਿਟੀ ਵਨ ਦਰਜ ਕਰਕੇ ਤੇ ਕਾਰਵਾਈ ਸ਼ੁਰੂ ਕੀਤੀ ਗਈ।
ਇਹਨਾਂ ਤੋਂ ਪਹਿਲੇ ਵੀ ਪਰਚੇ ਦਰਜ ਨੇ?
ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਪਤਾ ਕਰ ਰਹੇ ਹੈ। ਇਹ ਜ਼ਰੂਰ ਪਤਾ ਲੱਗਿਆ ਵੀ ਜਿਹੜਾ ਇਹਦਾ ਮਾਹੀ ਰਾਜਪੂਤ ਦਾ ਹਸਬੈਂਡ ਹੈ ਅਰ- ਅ, ਅਰਸ਼ਦੀਪ ਸਿੰਘ ਏਲੀਅਸ ਗੋਪੀ, ਉਹ ਅ, ਮਹੀਨਾ ਦੋ ਮਹੀਨੇ ਪਹਿਲਾਂ ਦਾ ਅ, ਤਿੰਨ ਸੌ ਨੜਿਨਵੇਂ ਚਾਰ ਸੌ ਦੋ ਡਕੈਤੀ ਦੀ ਤਿਆਰੀ 'ਚ ਅ, ਪਹਿਲਾਂ ਹੀ ਜੇਲ੍ਹ 'ਚ।
ਖੈਰ, ਦੇਖਿਆ ਜਾਵੇ ਤਾਂ ਲੋਕਾਂ ਦੇ ਵੱਲੋਂ ਪੈਸੇ ਕਮਾਉਣ ਦਾ ਸਹੀ ਢੰਗ ਛੱਡ ਕੇ ਹੁਣ ਗਲਤ ਢੰਗ ਅਪਣਾਏ ਜਾ ਰਹੇ ਨੇ, ਤਾਂ ਕਿ ਹਿੰਗ ਲੱਗੇ ਨਾ ਫਟਕੜੀ, ਰੰਗ ਵੀ ਚੋਖਾ ਆਵੇ ਕਿ ਮਿਹਨਤ ਵੀ ਨਾ ਕਰਨੀ ਪਵੇ ਤੇ ਪੈਸਾ ਵੀ ਚੰਗਾ ਕਮਾਇਆ ਜਾਵੇ, ਤਾਂ ਉਹਨਾਂ ਦੇ ਵੱਲੋਂ ਨਸ਼ਾ ਸਪਲਾਈ ਕੀਤਾ ਜਾ ਰਿਹਾ, ਜੋ ਕਿ ਲੋਕਾਂ ਦੀ ਜ਼ਿੰਦਗੀ ਤਬਾਹ ਕੀਤੀ ਜਾ ਰਹੀ ਹੈ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।